ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਬੁਟੀਕ ਸੂਟ ਲੈ ਕੇ ਆਏ ਆ ਜੀ ਆਪਾਂ। ਪਿਓਰ ਖਾਦੀ ਲੀਲਣ ਹੈ ਜੀ ਇਹ, ਪਿਓਰ ਵਾਲੀ। ਉਹਦੇ ਉੱਪਰ ਆਪਾਂ ਸੂਟ ਰੈਡੀ ਕਰਵਾਏ ਨੇ ਜੀ। ਇਹ ਹੈਗਾ ਫਸਟ ਸੂਟ, ਘੇਰਾ ਬਣਿਆ ਹੋਇਆ ਜੀ। ਦੇਖੋ ਇਸ ਤਰ੍ਹਾਂ ਵਿਦਆਊਟ ਦੁਪੱਟਾ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ। ਬਹੁਤ ਹੀ ਸੌਫਟ ਫੈਬਰਿਕ ਹੈ ਇਹ, ਗਰਮੀਆਂ ਦੇ ਵਿੱਚ ਪਾਉਣ ਲਈ ਨਵਾਂ ਡਿਜ਼ਾਈਨ ਤਿਆਰ ਕਰਵਾਇਆ ਜੀ ਆਪਾਂ। ਤੇ ਰੇਟ ਇਹਨਾਂ ਦਾ ਰਹੂਗਾ ਜੀ ਸਿਰਫ ਔਰ ਸਿਰਫ 625 ਰੁਪਏ। 625 ਰੁਪਏ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲੂਗਾ ਜੀ, ਵੱਡੇ ਪਨੇ ਵਾਲਾ। ਇਹ ਵਾਲਾ ਫੈਬਰਿਕ ਹੋਊਗਾ, ਬਹੁਤ ਸੌਫਟ ਫੈਬਰਿਕ ਹੈ ਜੀ। ਤੇ ਕਲਰ ਇਹਦੇ ਵਿੱਚ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਆਹ ਹੈਗਾ ਜੀ ਨੈਕਸਟ ਡਿਜ਼ਾਈਨ, ਪਿਓਰ ਖਾਦੀ ਕਾਇਨਸ ਦੇ ਉੱਪਰ ਹੈ ਜੀ। ਸਿਰਫ ਔਰ ਸਿਰਫ 625 ਰੁਪਏ। ਸ਼ਿਪਿੰਗ ਇਹਨਾਂ ਦੀ ਐਕਸਟਰਾ ਹੋਊਗੀ। ਸਿਰਫ ਘੇਰੇ ਦੇ ਉੱਪਰ ਵਰਕ ਕਰਵਾਇਆ ਜੀ ਆਪਾਂ। ਦੁਪੱਟਾ ਕਿਸੇ ਵੀ ਕਲਰ ਦਾ ਤੁਸੀਂ ਨਾਲ ਲੈ ਸਕਦੇ ਹੋ। ਆਹ ਹੈਗਾ ਜੀ ਨੈਕਸਟ ਕਲਰ, ਦੇਖੋ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਊਗੀ ਤੇ ਵਿਦਆਊਟ ਇਨਰ ਬਣਨਗੇ ਜੀ। ਬਹੁਤ ਸੌਫਟ ਫੈਬਰਿਕ ਹੈ। ਆ ਦੇਖੋ ਜੀ, ਕਲਰ ਸੇਮ ਆ ਦੋਨਾਂ ਸੂਟਾਂ ਦਾ, ਇੱਕ ਆਹ ਵਾਲਾ, ਇੱਕ ਆਹ ਵਾਲਾ। ਬਸ ਇਹਦੇ ਉੱਪਰ ਦੇਖੋ ਜੀ ਆਪਾਂ ਥ੍ਰੈਡ ਚੇਂਜ ਕਰਤਾ। ਦੇਖੋ ਇਹਦੇ ਵਿੱਚ ਲਾਈਟ ਹੈ ਜੀ, ਇਹ 'ਚ ਥੋੜਾ ਜਿਹਾ ਡਾਰਕ ਹੈ। ਜੋ ਵੀ ਤੁਹਾਨੂੰ ਕਲਰ ਪਸੰਦ ਹੋਵੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਬਹੁਤ ਨੀਟ ਐਂਡ ਕਲੀਨ ਵਰਕ ਹੋਊਗਾ ਜੀ, ਫੈਬਰਿਕ A1 ਹੋਏਗਾ। ਇਹ ਨਹੀਂ ਹੈਗਾ ਕਿ ਕਿਸੇ ਵੀ ਚੀਜ਼ ਨਾਲ ਕੰਪਰੋਮਾਈਜ਼ ਕੀਤਾ ਹੋਇਆ, ਕਿ ਫੈਬਰਿਕ ਹਲਕਾ ਲਗਾਇਆ ਹੋਇਆ। ਬਹੁਤ ਹੀ ਯੂਨੀਕ ਜਿਹਾ ਪੀਸ ਤਿਆਰ ਕਰਵਾਇਆ ਜੀ ਆਪਾਂ, ਸਿਰਫ ਔਰ ਸਿਰਫ ਘੇਰਾ ਵਰਕ ਹੈ। ਆ ਹੈਗਾ ਜੀ ਨੈਕਸਟ, ਦੇਖੋ ਆਪਾਂ ਨੈਕ ਤਿਆਰ ਕਰਵਾਇਆ ਜੀ ਪਿਓਰ ਕੈਮਰਿਕ ਉੱਪਰ। ਤੇ ਆ ਹੈਗਾ ਜੀ ਘੇਰਾ। ਆ ਹੈਗਾ ਜੀ ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਨੇ। ਇੰਨਾ ਹੀ ਨਹੀਂ ਹੈਗਾ ਜੀ, ਆਹ ਦੇਖੋ ਜੀ ਬਾਜੂ। ਕਲਰ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਨੇ। ਇਹਨਾਂ ਦਾ ਵੀ ਸੇਮ ਪ੍ਰਾਈਸ ਹੈ ਜੀ, ਸਿਰਫ ਔਰ ਸਿਰਫ 625 ਰੁਪਏ ਵਿਦਆਊਟ ਦੁਪੱਟਾ। ਨੈਕਸਟ ਆਪਾਂ ਇਹ ਵਾਲਾ ਕਲਰ ਤਿਆਰ ਕਰਵਾਇਆ ਜੀ। ਵੀਡੀਓ 'ਚ ਥੋੜਾ ਜਿਹਾ ਡਾਰਕ ਆ ਰਿਹਾ ਕਲਰ, ਇਹ ਲਾਈਟ ਹੈ ਜੀ। ਲਾਈਟ ਪਿਸਤਾ ਜੀ ਸ਼ੇਡ ਹੈ।
ਆ ਹੈਗਾ ਜੀ ਨੈਕਸਟ ਕਲਰ। ਦੇਖੋ ਨੈਕ, ਬਹੁਤ ਸੋਹਣਾ ਪੀਸ ਹੈ ਜੀ। ਲਾਈਟ ਜਿਹੇ ਕਲਰ ਦੇ ਉੱਪਰ ਡਾਰਕ ਜਿਹੇ ਫਲਾਵਰ ਬਣਵਾਏ ਨੇ ਆਪਾਂ। ਆਹ ਵਾਲਾ ਹੈਗਾ ਜੀ ਘੇਰਾ, ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ ਇਹ ਵਾਲਾ ਡਿਜ਼ਾਈਨ, ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ। ਆਹ ਹੈਗਾ ਜੀ ਨੈਕਸਟ ਕਲਰ। ਜੋ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਨਾਲ ਦੀ ਨਾਲ ਬੁਕਿੰਗ ਕਰਵਾ ਸਕਦੇ ਹੋ। ਆਹ ਹੈਗਾ ਜੀ ਨੈਕਸਟ ਕਲਰ, ਬਲੂ। ਆਹ ਹੈਗਾ ਜੀ ਨੈਕਸਟ ਕਲਰ। ਹੁਣ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆਏ ਨੇ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸਿਰਫ ਔਰ ਸਿਰਫ 625 ਰੁਪਏ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲੇਗਾ, ਸ਼ਿਪਿੰਗ ਐਕਸਟਰਾ ਹੋਏਗੀ। ਹੁਣ ਤੁਸੀਂ ਜਲਦੀ ਜਲਦੀ ਜੀ ਇਹਨਾਂ ਦੀ ਬੁਕਿੰਗ ਕਰਵਾਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।